ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਦੇ ਨਾਲ ਹਰਿਆਣੇ ਦਾ ਨਾਮ ਜੋੜਨ ਦੀ ਗੱਲ ਕਰ ਰਹੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ, ਪੰਜਾਬ ਯੂਨੀਵਰਸਿਟੀ ਕੋਈ ਦੋ ਚਾਰ ਦਸ ਸਾਲ ਪੁਰਾਣੀ ਨਹੀਂ ਹੈ। ਪੰਜਾਬ ਯੂਨੀਵਰਸਿਟੀ ਦੀ ਐਗਜ਼ਿਸਟੈਂਸ ਜਦੋਂ ਪਾਕਿਸਤਾਨ ਵੀ ਸਾਡੇ ਮੁਲਕ ਦਾ ਹਿੱਸਾ ਸੀ, ਉਦੋਂ ਐਸਟੈਬਲਿਸ਼ ਹੋਈ ਸੀ ਔਰ ਲਾਹੌਰ 'ਚ ਯੂਨੀਵਰਸਿਟੀ ਐਸਟੈਬਲਿਸ਼ ਸੀ। ਔਰ ਜਦੋਂ ਦੇਸ਼ ਦੀ ਵੰਡ ਹੋਈ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਸੁਭਾਵਿਕ ਤੌਰ ਤੇ ਪੰਜਾਬ ਦਾ ਇੱਕ ਹੈਰੀਟੇਜ ਸੰਸਥਾ ਹੀ ਨਹੀਂ ਹੈ, ਸਾਡੇ ਕਲਚਰ ਨੂੰ, ਸਾਡੀ ਭਾਸ਼ਾ ਨੂੰ, ਸਾਡੇ ਜਿਹੜੇ ਸੰਸਕਾਰ ਹੈ ਪੰਜਾਬੀਅਤ, ਉਹਦੀ ਰਿਫਲੈਕਸ਼ਨ ਹੈ। ਔਰ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਨਾ ਸਿਰਫ ਸੰਵਿਧਾਨਿਕ ਬਲਕਿ ਇਮੋਸ਼ਨਲ ਇਮੋਸ਼ਨਲ ਰਿਸ਼ਤਾ ਹੈ ਸਾਡਾ। ਸਾਡਾ ਇਹਦੇ ਨਾਲ ਕਨਸਟੀਟਿਊਸ਼ਨਲ ਰਿਸ਼ਤਾ ਹੀ ਨਹੀਂ, ਇਮੋਸ਼ਨਲ ਰਿਸ਼ਤਾ ਵੀ ਹੈ। ਇਹ ਇੰਨੇ ਸੌ ਸਾਲ ਤੋਂ ਪੁਰਾਣੀ ਸਾਡੀ ਸੰਸਥਾ ਹੈ। ਜਿਹੜੇ ਲੋਕ ਅੱਜ ਕਹਿ ਰਹੇ ਜੀ ਹਰਿਆਣੇ ਦਾ ਇਹਦੇ ਨਾਲ ਨਾਮ ਜੋੜਿਆ ਜਾਵੇ, ਮੈਂ ਦੀਪਿੰਦਰ ਹੁੱਡਾ, ਜਿਹੜੇ ਮੈਂਬਰ ਪਾਰਲੀਮੈਂਟ ਹੈ ਕਾਂਗਰਸ ਦੇ, ਜਿਹੜੇ ਕਿ ਬੀਜੇਪੀ ਦੀ ਬੋਲੀ ਬੋਲ ਰਹੇ, ਔਰ ਉਹਦੇ ਵਾਜਿਬ ਕਾਰਨ ਮੈਂ ਤਾਂ ਕਹਿ ਰਿਹਾ ਕਿ ਉੱਨੀ ਸੌ ਤਿਹੱਤਰ ਚ ਵਲੰਟਰਲੀ ਦੀਪਿੰਦਰ ਹੁੱਡਾ ਸਾਹਿਬ, ਤੁਹਾਡੇ ਮੁੱਖ ਮੰਤਰੀ ਬੰਸੀ ਲਾਲ ਨੇ ਆਪਣੇ ਸਾਰੇ ਹਰਿਆਣੇ ਦੇ ਕਾਲਜਸ ਦੀ ਐਫੀਲੀਏਸ਼ਨ ਜਿਹੜੀ ਆ ਪੰਜਾਬ ਯੂਨੀਵਰਸਿਟੀ ਤੋਂ ਕੈਂਸਲ ਕਰਵਾਈ ਸੀ, ਖਤਮ ਕਰਵਾਈ ਸੀ। ਔਰ ਅੱਜ ਪੰਜਾਹ ਸਾਲ ਤੋਂ ਉੱਪਰ ਸਮਾਂ ਹੋ ਗਿਆ, ਤੇ ਕਿਹੜੇ ਮੂੰਹ ਨਾਲ ਤੁਸੀਂ ਹਰਿਆਣੇ ਦਾ ਨਾਮ ਜੋੜਨਾ ਚਾਹੁੰਦੇ ਹੋ? ਹਰਿਆਣਾ ਕੀ ਪੰਜਾਬ ਯੂਨੀਵਰਸਿਟੀ ਨੂੰ ਕੋਈ ਗ੍ਰਾਂਟ ਦਿੰਦਾ ਹੈ? ਜੇ ਤੁਸੀਂ ਸੋਚਦੇ ਹੋ ਕਿ ਹਰਿਆਣੇ ਦੇ ਬੱਚੇ ਇੱਥੇ ਪੜ੍ਹਦੇ, ਹਰਿਆਣੇ ਦੇ ਬੱਚੇ ਤੇ ਪੰਜਾਬ ਦੇ ਕਾਲਜਾਂ 'ਚ ਵੀ ਪੜ੍ਹਦੇ ਆ, ਪੰਜਾਬ ਦੇ ਬੱਚੇ ਬਾਕੀ ਸਟੇਟਾਂ 'ਚ ਵੀ ਪੜ੍ਹਦੇ ਆ, ਔਰ ਇਹਦੇ 'ਚ ਕੋਈ ਰੋਕ ਟੋਕ ਵੀ ਨਹੀਂ ਹੈ। ਲੇਕਿਨ ਜਿਹੜੀ ਇਹ ਤੁਸੀਂ ਅੱਜ ਮੰਗ ਕਰ ਰਹੇ ਹੋ, ਇਹ ਬਿਲਕੁਲ ਇਹਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਅਹਿਮ ਸੰਸਥਾ ਹੈ। ਸਾਡਾ ਇਮੋਸ਼ਨਲ, ਸਾਡਾ ਸੰਵਿਧਾਨਿਕ, ਸਾਡਾ ਕਲਚਰਲ ਰਿਸ਼ਤਾ ਇਹਦੇ ਨਾਲ, ਔਰ ਇਹਦੇ ਨਾਲ ਅਸੀਂ ਬਿਲਕੁਲ ਕਿਸੇ ਹੋਰ ਸਟੇਟ ਦਾ ਨਾਮ ਨਹੀਂ ਜੋੜਨ ਦੇਵਾਂਗੇ। ਜੇ ਤੁਹਾਨੂੰ ਇੰਨਾ ਹੀ ਚਾਅ ਆ ਜਾਂ ਤੁਹਾਨੂੰ ਇੰਨਾ ਹੀ ਸ਼ੌਂਕ ਹੈ ਤੇ ਤੁਸੀਂ ਹਰਿਆਣਾ ਯੂਨੀਵਰਸਿਟੀ ਬਣਾ ਲਓ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ। ਤੁਸੀਂ ਕਿਉਂ ਪੰਜਾਬ ਯੂਨੀਵਰਸਿਟੀ ਤੇ ਅੱਖ ਰੱਖੀ ਬੈਠੇ ਹੋ? ਸੇਮ ਬੀਜੇਪੀ ਦੀ ਬੋਲੀ ਤੁਸੀਂ ਇਸ ਕਰਕੇ ਬੋਲ ਰਹੇ, ਪਹਿਲਾਂ ਭਾਜਪਾ ਨੇ ਪੰਜਾਬ ਯੂਨੀਵਰਸਿਟੀ ਦੇ ਪਿਛਲੇ ਦੋ ਸਾਲ ਹੋ ਗਏ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਏ। ਸਾਡਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹੜੀ ਗਵਰਨਿੰਗ ਕਾਉਂਸਲ ਹੈ, ਜਿਹੜੀ ਆਟੋਨਮੀ ਹੈ ਪੰਜਾਬ ਯੂਨੀਵਰਸਿਟੀ ਦੀ, ਸੈਨੇਟ, ਉਹਨੂੰ ਤੁਸੀਂ ਖਤਮ ਕਰਨਾ ਚਾਹੁੰਦੀ ਹੈ ਭਾਜਪਾ, ਔਰ ਦੀਪਿੰਦਰ ਹੁੱਡਾ ਵੀ ਭਾਜਪਾ ਦੀ ਬੋਲੀ ਬੋਲ ਰਿਹਾ। ਤਾਂ ਦੋਨੋਂ ਤੁਸੀਂ ਇੱਕੋ ਸਿੱਕੇ ਦੇ ਪਹਿਲੂ ਹੋ। ਬੀਜੇਪੀ ਪੰਜਾਬ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਕਿਉਂ ਨਹੀਂ ਤੁਸੀਂ ਡਿਮਾਂਡ ਕਰਦੇ ਕਿ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੇ ਇਲੈਕਸ਼ਨ ਕਰਾਏ ਜਾਣ? ਕੋਈ ਭਾਜਪਾ ਪੰਜਾਬ ਦਾ ਨੇਤਾ ਬੋਲਣ ਨੂੰ, ਕੋਈ ਰਵਨੀਤ ਬਿੱਟੂ ਜੀ ਹੋਣ, ਜਾਖੜ ਸਾਹਿਬ ਹੋਣ, ਕੈਪਟਨ ਅਮਰਿੰਦਰ ਸਿੰਘ ਜੀ ਹੋਣ, ਤੁਸੀਂ ਕਿਉਂ ਨਹੀਂ ਬੋਲਦੇ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਕਾਉਂਸਲ ਹੈ, ਸੈਨੇਟ, ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਉਹਦਾ ਇਲੈਕਸ਼ਨ ਕਿਉਂ ਨਹੀਂ ਕਰਵਾਇਆ ਜਾ ਰਿਹਾ? ਦੋ ਸਾਲ ਹੋ ਗਏ ਆ। ਤੁਸੀਂ ਸੈਨੇਟ ਖਤਮ ਕਰਕੇ ਬਿਹਾਈਂਡ ਦਾ ਡੋਰ ਤੁਸੀਂ ਪੰਜਾਬ ਯੂਨੀਵਰਸਿਟੀ ਨੂੰ ਕਬਜ਼ਾ ਕਰਨਾ ਚਾਹੁੰਦੇ ਹੋ, ਔਰ ਪੰਜਾਬ ਬੀਜੇਪੀ ਇਹਦੇ 'ਚ ਸ਼ਾਮਿਲ ਹੈ ਕਿ ਤੇ ਹਰਿਆਣੇ ਦਾ ਕਬਜ਼ਾ ਕਰਵਾਇਆ ਜਾਵੇ। ਲੇਕਿਨ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਔਰ ਅਸੀਂ ਪੰਜਾਬੀ ਬਿਲਕੁਲ ਜਿਹੜਾ ਹੈ, ਪੰਜਾਬ ਯੂਨੀਵਰਸਿਟੀ ਤੇ ਕਿਸੇ ਦਾ ਦਖਲਅੰਦਾਜ਼ੀ, ਕਿਸੇ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਅਸੀਂ ਸਖਤ ਵਿਰੋਧ ਕਰਾਂਗੇ ਜੇ ਪੰਜਾਬ ਯੂਨੀਵਰਸਿਟੀ ਨਾਲ ਕਿਸੇ ਹੋਰ ਤਰੀਕੇ ਨਾਲ ਕਿਸੇ ਦਾ ਨਾਮ ਜੋੜਨ ਦੀ ਕੋਈ ਸਾਜ਼ਿਸ਼ ਹੋਈ।
ਦੇ ਇੱਕ ਮੈਂਬਰ ਪਾਰਲੀਮੈਂਟ ਦੁਆਰਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਾਮ ਬਦਲਣ ਦੀ ਜਿਹੜੀ ਮੰਗ ਕੀਤੀ ਗਈ ਹੈ, ਇਹ ਬਿਲਕੁਲ ਹੀ ਜਾਇਜ਼ ਨਹੀਂ ਹੈਗੀ ਹੈ, ਕਿਉਂਕਿ ਜਿਹੜੀ ਚੰਡੀਗੜ੍ਹ ਦੀ ਯੂਨੀਵਰਸਿਟੀ ਹੈਗੀ ਹੈ, ਉਹ ਸੱਭਿਆਚਾਰਕ ਤੌਰ ਤੇ, ਸੁਭਾਵਿਕ ਤੌਰ ਤੇ, ਇਮੋਸ਼ਨਲ ਤੌਰ ਤੇ ਪੰਜਾਬ ਦੀ ਵਿਰਾਸਤ ਹੈ। ਔਰ ਸਾਰੇ ਜਾਣਦੇ ਆ ਕਿ ਜਦੋਂ ਇਹ ਚੰਡੀਗੜ੍ਹ ਵਸਾਇਆ ਗਿਆ ਸੀ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸੀ। ਇਹ ਗੱਲ ਵੱਖਰੀ ਹੈ ਕਿ ਸਮੇਂ ਦੀਆਂ ਹਕੂਮਤਾਂ ਨੇ ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ, ਪੰਜਾਬ ਤੇ ਹਰਿਆਣਾ ਵੱਖਰਾ ਹੋਇਆ, ਕੁਝ ਸਮੇਂ ਦੇ ਲਈ ਜਿਹੜਾ ਚੰਡੀਗੜ੍ਹ ਨੂੰ ਸਾਂਝੇ ਤੌਰ ਤੇ ਰਾਜਧਾਨੀ ਵਰਤਣ ਵਾਸਤੇ ਇਜਾਜ਼ਤ ਹਰਿਆਣਾ ਨੂੰ ਦਿੱਤੀ ਸੀ। ਪਰ ਸਮੇਂ ਦੇ ਹੁਕਮਰਾਨਾਂ ਨੇ ਆਪਣੀ ਕੁਝ ਹੀ ਸਿਆਸਤ ਕਾਰਨ ਨਾ ਕਦੇ ਹਰਿਆਣਾ ਨੇ ਆਪਣੀ ਰਾਜਧਾਨੀ ਬਣਾਈ, ਬਲਕਿ ਇਹ ਪੇਚਾ ਜਿਹੜਾ ਉਹ ਹਮੇਸ਼ਾ ਹੀ ਫਸਿਆ ਰਿਹਾ। ਔਰ ਵੈਸੇ ਵੀ ਸਮਝ ਤੋਂ ਪਰੇ ਹੈਗੀ ਹੈ, ਪੂਰੀ ਦੁਨੀਆ ਦੇ ਵਿੱਚ ਇਹੋ ਜਿਹੀਆਂ ਐਗਜ਼ਾਮਪਲਾਂ ਨਹੀਂ ਮਿਲਦੀਆਂ ਕਿ ਜੇ ਕੋਈ ਵਿਰਾਸਤੀ ਚੀਜ਼ ਹੋਵੇ, ਕੋਈ ਹੈਰੀਟੇਜ ਜਾਣੀ ਕਿ ਮੋਨੂਮੈਂਟ ਹੋਵੇ, ਉਹਦਾ ਨਾਂ ਬਦਲਿਆ ਜਾਣਾ ਹੋਵੇ। ਇਹ ਕਿੱਧਰਲੀ ਜਾਇਜ਼ ਜਾਇਜ਼ ਮੰਗ ਹੈਗੀ ਹੈ? ਔਰ ਮੈਂ ਸਮਝਦਾ ਕਿ ਜਿਹੜੇ ਹਰਿਆਣੇ ਦੇ ਲੀਡਰ ਨੇ, ਇਹ ਸ਼ਾਇਦ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਜਿਹੜਾ ਹੈਗਾ ਇਹੋ ਜਿਹੇ ਸ਼ੋਸ਼ੇ ਛੱਡਦੇ ਰਹਿੰਦੇ ਆ, ਜਿਸ ਦੇ ਨਾਲ ਜਿਹੜਾ ਇਦਾਂ ਦਾ ਬੇਲੋੜਾ ਜਿਹੜਾ ਵਿਵਾਦ ਹੈ ਉਹ ਪੈਦਾ ਹੁੰਦਾ। ਵੈਸੇ ਸ਼ਾਇਦ ਇਹ ਰਾਜਨੀਤੀ ਚੋਂ ਮਾਈਨਸ ਹੋ ਚੁੱਕਿਆ, ਕਿਉਂਕਿ ਲੋਕਾਂ ਦੀਆਂ ਜਿਹੜੇ ਅਸਲ ਮੁੱਦੇ ਨੇ ਉਹਨਾਂ ਨਾਲ ਇਹਨਾਂ ਦਾ ਕੋਈ ਸਰੋਕਾਰ ਨਹੀਂ ਹੈਗਾ, ਤੇ ਇਸ ਕਰਕੇ ਜਿਹੜੇ ਹਰਿਆਣੇ ਦੇ ਲੀਡਰ ਲਗਾਤਾਰ ਇਹੋ ਜਿਹਾ ਕੋਈ ਨਾ ਕੋਈ ਸ਼ੋਸ਼ਾ ਛੱਡ ਕੇ ਬੇਲੋੜਾ ਵਿਵਾਦ ਪੈਦਾ ਕਰਦੇ ਆ। ਔਰ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਹੈ, ਸਾਡੀ ਵਿਰਾਸਤ ਹੈ, ਚੰਡੀਗੜ੍ਹ ਸਾਡਾ ਹੈਗਾ। ਅਸੀਂ ਇਸ ਨੂੰ ਕਦੇ ਵੀ ਜਿਹੜਾ ਹੈਗਾ ਐਕਸੈਪਟ ਨਹੀਂ ਕਰ ਸਕਦੇ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ। ਇਹਦੇ ਲਈ ਸਾਨੂੰ ਜਿਹੜਾ ਵੀ ਸੰਘਰਸ਼ ਕਰਨਾ ਪਿਆ ਉਹ ਅਸੀਂ ਕਰਾਂਗੇ, ਚਾਹੇ ਸਾਨੂੰ ਸੜਕਾਂ ਤੇ ਉਤਰਨਾ ਪਵੇ, ਚਾਹੇ ਸਾਨੂੰ ਡਿਪਲੋਮੈਟਿਕ ਵਿਰੋਧ ਕਰਨਾ ਪਵੇ, ਸਾਨੂੰ ਕਾਨੂੰਨ ਦਾ ਸਹਾਰਾ ਲੈਣਾ ਪਵੇ, ਪਰ ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੀ ਰਹੇਗਾ।